ਇਹ ਬੇਸਿਕਲੀ ਜੀ ਸਾਡੇ ਸੁਹਾਣੇ ਥਾਨ ਦੇ ਏਰੀਆ ਦੇ ਵਿੱਚ ਸੋਨਾ ਗੁਰਦੁਆਰਾ ਸਾਹਿਬ ਦੇ ਕੋਲ ਕਲੈਪ ਜਮ ਹੈ ਜਿਹਦੇ ਵਿੱਚ ਸਾਨੂੰ ਉਹਦੇ ਤੇ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਬੰਦੇ ਨੇ ਇੱਕ ਸਤਵੰਦ ਸਿੰਘ ਉਰਫ ਗੱਲ ਮਾਣੂ ਕੇ ਅਤੇ ਉਹਦੇ ਭਰਾ ਜਸਵੰਦ ਸਿੰਘ ਨੇ ਜਿਹੜਾ ਕੰਪਲੇਨੈਂਟ ਸੀ ਉਹਨੂੰ ਝਗੜਾ ਕੀਤਾ ਤੇ ਸਾਡੇ ਕੋਲ ਵੀਡੀਓ ਵੀ ਇਹ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਕ੍ਰਿਸਟਲ ਕੱਢਦਾ ਜਿਹੜਾ ਜਿਸ ਆਪਣੇ ਸਤਵੰਤ ਸਿੰਘ ਹੈ ਤੇ ਇਹਦੇ ਤੇ ਅਸੀਂ ਐਫ ਆਈ ਆਰ ਨੰਬਰ 196 ਡੇਟਡ 28/7/95 ਸੌਰੀ 2025 ਅੰਡਰ ਸੈਕਸ਼ਨ 352 ਬੀ ਐਨ ਐਸ ਤੇ 2554 98 ਆਰਨੈਟ ਬੀ ਐਸ ਉਹਨਾਂ ਦਾ ਮਕਦਮਾ ਦਰਜ ਕੀਤਾ ਸੀਗਾ ਤੇ ਉਦੋਂ ਹੀ ਅ ਇਨਸਪੈਕਟਰ ਅਮਨਦੀਪ ਸਿੰਘ ਸਚੋ ਸੁਆਣਾ ਤੇ ਉਹਨੇ ਟੀਮਾਂ ਨਾਲ ਲੈ ਕੇ ਅ ਇਹਦਾ ਸਤਵੰਨ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਇਹਦੇ ਭਰਾ ਜਸਵੰਤ ਸਿੰਘ ਜੀ ਇਹ ਕਾਈਕੋ ਕਰੇ ਕੋ ਸਿੰਗਰੇ ਪਤਾ ਲੱਗ ਗਿਆ ਸੀ ਇਹ ਇੱਕ ਹਾਂਜੀ ਇਹ ਗੀਤਕਾਰ ਵੀ ਹੈ ਤੇ ਕਲਾਕਾਰ ਵੀ ਹੈ ਪਰ ਇਹਨੇ ਉਥੇ ਆਪਣੇ ਪਿਸਟਲ ਜੇ ਇੱਕ ਆਪਣੇ ਉਹਦੇ ਟ੍ਰੇਨਿੰਗ ਜਿਮ ਟ੍ਰੇਨਿੰਗ ਕਰਦੇ ਆ ਇੱਕ ਬੰਦੇ ਨਾਲ ਇਹ ਉਲਝ ਗਿਆ ਸੀਗਾ ਤੇ ਉਹਨੂੰ ਕਹ ਰਿਹਾ ਸੀ ਕਿ ਵੀ ਤੂੰ ਛੇਤੀ ਕਰ ਮੈਂ ਇਹਦੇ ਤੇ ਮਸ਼ੀਨ ਯੂਜ਼ ਕਰਨੀ ਹੈ ਤੇ ਉਥੇ ਐਵੇਂ ਛੋਟੇ ਜਿਹੇ ਤਕਰਾਰ ਦੇ ਵਿੱਚ ਹੀ ਇਹਨੇ ਉਹਨਾਂ ਤੇ ਪਿਸਤਲ ਤਾਂ ਲਈ ਸੀ ਹਾਂਜੀ ਇਹ ਪਿਸਤਲ ਲਾਇਸੈਂਸੀ ਹੈ ਇਹਦੇ ਚ ਅਸੀਂ ਇੱਕ ਪਿਸਤਲ ਜਿਹੜਾ 45 ਬੋਰ ਤੇ ਇੱਕ ਕਾਰਟ੍ਰਿਜ ਇਹਦੇ ਕਬਜ਼ੇ ਕੋਲ ਇਸ ਚ ਲਿਆ ਗਿਆ ਹੈ ਸੇ ਹੁਣ ਇਹ ਤਾਂ ਪੁਲਿਸ ਰਿਮਾਰਕ ਹੋ ਗਿਆ ਜੀ ਹਾਂਜੀ ਇਹਦਾ ਕੱਲ ਅਸੀਂ ਇਹਨੂੰ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਰਕ ਹੈ ਜੀ ਤੁਸੀਂ ਪੁੱਛਣਾ ਚਾਹੋਗੇ ਕਿ ਇੰਨਾਂ ਦੀ ਜਿਹੜੀ ਘਟਨਾ ਬੁੱਝੇ ਛੋਟੀ ਜਿਹੀ ਘਟਨਾ ਹੁੰਦੀ ਹੈ ਉਸ ਤੋਂ ਬਾਅਦ ਕਾਫੀ ਜ਼ਿਆਦਾ ਇਹ ਕਿ ਕੀ ਕੀ ਕਾਰਨਾਂ ਲੋਕਾਂ ਦੇ ਵਿੱਚ ਕਿਉਂ ਐਗਰੈਸਿਵ ਹੁੰਦੇ ਇਹ ਬੇਸਿਕਲੀ ਕੀ ਹੈ ਜੀ ਵੀ ਲੋਕ ਅੱਜ ਕੱਲ ਸਹਿਨਸ਼ੀਲਤਾ ਜਿਹੜੀ ਲੋਕਾਂ 'ਚ ਘਟਦੀ ਜਾ ਰਹੀ ਹੈ ਤੇ ਐਵੇਂ ਨਗੂਣੀ ਦੀ ਗੱਲ ਦੇ ਪਿੱਛੇ ਆਪਾਂ ਐਡਾ ਵੱਡਾ ਕਦਮ ਚੁੱਕ ਲੈਨੇ ਆ ਤੇ ਇਹ ਮੈਂ ਤੁਹਾਨੂੰ ਜਿਹੜੀ ਇਹਦੀ ਗੀਤਕਾਰੀ ਵੀ ਮੈਂ ਇੱਕ ਗਾਣਾ ਸੁਣ ਰਿਹਾ ਸੀ ਇਹਦੇ ਇਹਦੇ 'ਚ ਇਹ ਪਰਚੇ ਬਾਰੇ ਕਹਿੰਦੇ ਕਈ ਵਾਰ ਆਪਾਂ ਉਹ ਅ ਕੰਦੇ ਉਹਦੇ ਤੇ ਹੀ ਆਪਣੇ ਆਪ ਹੀ ਇਹਨੇ ਨਿੱਕੀ ਜੀ ਛੋਟੀ ਜੀ ਘਟਨਾ ਦੇ ਪਿੱਛੇ ਹੀ ਆਪਣੇ ਤੇ ਮਗੱਦਮਾ ਦਰਜ ਵੀ ਕਰਾ ਲਿਆ ਜਦਕਿ ਜਿਹੜਾ ਲਾਇਸੈਂਸੀ ਵੈਪਨ ਹੁੰਦਾ ਹੈ ਉਹ ਤੁਹਾਡੀ ਆਪਣੀ ਸੁਰੱਖਿਆ ਲਈ ਹੁੰਦਾ ਹੈ ਤਾਂ ਕਿ ਹੁਣ ਅਸੀਂ ਇਹਦਾ ਲਾਇਸੈਂਸ ਵੀ ਕੈਨਸਲ ਕਰਕੇ ਇਹਦੇ ਨਾਲ ਸੰਬੰਧਿਤ ਜਿਹੜੇ ਨੂੰ ਲਿਖਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ